ਜਿਵੇਂ ਲੋਕਾਂ ਨੂੰ ਪਤਾ ਨਹੀਂ ਖਾਲਿਸਤਾਨ ਦਾ ਮਤਲਬ ਕੀ ਆ। ਖਾਲਿਸਤਾਨ ਦਾ ਮਤਲਬ ਆਮ ਲੋਕਾਂ ਨੂੰ ਉਹ ਇਹ ਸਮਝਦੇ ਆ ਵੀ ਕਿਸੇ ਨੂੰ ਵੀ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ, ਜਦ ਕਿ ਇਦਾਂ ਦੀ ਗੱਲ ਨਹੀਂ। ਉਹ ਖਾਲਿਸਤਾਨ ਦਾ ਮਤਲਬ ਖਾਲਸਾ ਰਾਜ, ਜਿਹੋ ਜਿਹਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਉਹ ਰਾਜ ਦੀ ਗੱਲ ਕਰਦੇ ਆ ਭਾਈ ਸਾਹਿਬ। ਉਹ ਰਾਜ ਦੀ ਗੱਲ ਤਾਂ ਹਰੇਕ ਕੋਈ ਕਰੂਗਾ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਅਸੀਂ ਵੀ ਖੁਦ ਵੀ ਆ। ਜਿਹੜੇ ਜਿਹੜੇ ਜਿਨ੍ਹਾਂ ਦੀਆਂ ਮਤਲਬ ਜ਼ਮੀਰਾਂ ਜਾਗਦੀਆਂ ਹੋਣਗੀਆਂ, ਉਹ ਖਾਲਸਾ ਰਾਜ ਦੀ ਸਥਾਪਨਾ ਦੀ ਗੱਲ ਕਰਨਗੀਆਂ। ਸਾਡਾ ਇਤਿਹਾਸ ਰਿਹਾ, ਸਾਡਾ ਗੌਰਵ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਮੈਂ ਕਹਿੰਦਾ ਜਿਨ੍ਹਾਂ ਨੇ ਨਹੀਂ ਪੜ੍ਹਿਆ ਉਹ ਕੁਝ ਵੀ ਬੋਲੀ ਬੋਲੀ ਜਾਣ, ਬਟ ਜਿਨ੍ਹਾਂ ਨੇ ਉਹਨਾਂ ਦਾ ਰਾਜ ਬਾਰੇ ਪੜ੍ਹ ਲਿਆ ਜਾਂ ਉਹਨੂੰ ਮਹਿਸੂਸ ਕਰ ਲਿਆ, ਉਹਦੇ ਨਾਲੋਂ ਵਧੀਆ ਰਾਜਾ।
ਪਰ ਵਿਰੋਧੀ ਤਾਂ ਕਹਿੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੇਸ਼ ਨੂੰ ਵੰਡਣ ਦੀ ਗੱਲ ਕਰਦੇ ਨੇ।
ਕੋਈ ਵਿਰੋਧੀ ਜਿਹੜੇ ਗੱਲ ਕਰਦੇ, ਚਾਹੇ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਇੱਕੀ ਦੁੱਕੀ ਆ, ਉਹ ਇੱਕ ਪੁਆਇੰਟ ਦੱਸ ਦੇਣ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਅਰੈਸਟ ਕੀਤਾ, ਉਹ ਕਿਸ ਕਿਹੜੇ ਕਿਹੜੇ ਉਹਦੇ ਤੇ ਕਿਹੜੇ ਜੁਰਮ 'ਚ ਕੀਤਾ।
ਉਹ ਕਹਿੰਦੇ ਕਿ ਉਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਸੀ ਦੇਸ਼ ਦੇ ਵਿੱਚ, ਕਿਆ ਕਹਿੰਦੇ ਅਹਿੰਸਾ ਫੈਲਾਉਂਦੇ ਸੀਗੇ, ਹਥਿਆਰ ਲੈ ਕੇ ਨੌਜਵਾਨਾਂ ਨੂੰ ਹਥਿਆਰਾਂ ਦੇ ਪ੍ਰਤੀ ਪ੍ਰੇਰਿਤ ਕਰਦੇ ਸੀ।
ਆਪ ਵੀ ਸ਼ਸਤਰਾਂ ਦੀ ਪੂਜਾ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ, ਤੇ ਜੇ ਉਹਨਾਂ ਦੇ ਸਿੱਖਾਂ ਨੇ ਕਰ ਲਈ ਫਿਰ ਇਹਦੇ 'ਚ ਕੋਈ ਗੁਨਾਹ ਤਾਂ ਨਹੀਂ ਹੋ ਗਿਆ ਹੈਗਾ।
ਪ੍ਰਦੀਪ ਕਲੇਰ ਦਾ ਇੰਟਰਵਿਊ ਸਾਹਮਣੇ ਆਉਂਦਾ ਕਿ ਜਦੋਂ ਮਾਫੀਆਂ ਦਿੱਤੀਆਂ ਗਈਆਂ ਉਦੋਂ ਸਾਰੇ ਇਕੱਠੇ ਸੀਗੇ ਤੇ ਹੁਣ ਜਦੋਂ ਸਾਰੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਆ ਗਈਆਂ ਤਾਂ ਆਪਣਾ ਕੁੜਤਾ ਪਜਾਮਾ ਸਾਫ਼ ਕਰਨ ਦੇ ਲਈ ਅੱਡ ਹੋ ਗਏ ਨੇ।
ਵੀ ਆਪਾਂ ਨੂੰ ਇਸ ਚੀਜ਼ ਤੋਂ ਦਾਮਨ ਆਪਣਾ ਬਚਾ ਕੇ ਚੱਲਣਾ ਚਾਹੀਦਾ, ਕਿਉਂਕਿ ਦੇਖੋ ਦੋ ਹਜ਼ਾਰ ਸੱਤ 'ਚ ਜਦੋਂ ਇਲੈਕਸ਼ਨ ਹੋਈ ਆ, ਉਸ ਟਾਈਮ ਸੌਦੇ ਸਾਧ ਨੇ ਕਿਹੜੀ ਸਪੋਰਟ ਕਰਤੀ ਸੀ akali dal ਨੂੰ? ਉਹਨੇ ਤਾਂ ਕਾਂਗਰਸ ਨੂੰ ਕੀਤੀ ਸੀ, ਜਿੱਤ ਫੇਰ akali dal ਗਿਆ ਸੀਗਾ। ਸੋ ਇਸ ਗੱਲ ਕਰਕੇ ਗੱਲਾਂ ਮਾਇਨੇ ਨਹੀਂ ਰੱਖਦੀਆਂ ਹੈਗੀਆਂ ਜਿਹੜੀਆਂ ਐਵੇਂ ਇੱਧਰ ਉੱਧਰ ਦੀਆਂ ਮਾਰੀ ਜਾਂਦੇ ਆ, ਤੇ shiromani akali dal ਦੀ ਜਿਹੜੀ ਪੰਥਕ ਸੋਚ।
ਭਾਈ ਅਮ੍ਰਿਤਪਾਲ ਸਿੰਘ ਜੋ ਉਹਨਾਂ ਦੀ ਸੋਚ ਹੈ ਉਹ ਖਾਲਸਾ ਰਾਜ ਦੀ ਮੰਗ ਕਰਦੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਉਹ ਕਰਦੇ ਨੇ। ਤੁਹਾਨੂੰ ਲੱਗਦਾ ਕਿ shiromani akali dal ਬਾਗੀ ਧੜੇ ਦੇ ਨਾਲ ਉਹਨਾਂ ਦੀ ਸੋਚ ਮਿਲ ਪਾਵੇਗੀ?
ਮੈਂ ਤੁਹਾਨੂੰ ਦੇਖੋ, ਮੈਂ ਇੱਥੇ ਤੁਹਾਡੇ ਜਰੀਏ ਇੱਕ ਤਾਂ ਗੱਲ ਪਹਿਲਾਂ ਕਲੀਅਰ ਕਰ ਦੇਵਾਂ ਪੂਰੀ ਕਿ ਭਾਈ ਸਾਹਿਬ ਦੀ ਜਿਹੜੀ ਸੋਚ ਆ ਨਾ, ਉਹ ਥੋੜ੍ਹਾ ਜਿਹਾ ਨਾ ਬਦਨਾਮੀ, ਜਿਵੇਂ ਲੋਕਾਂ ਨੂੰ ਪਤਾ ਨਹੀਂ ਖਾਲਿਸਤਾਨ ਦਾ ਮਤਲਬ ਕੀ ਆ। ਖਾਲਿਸਤਾਨ ਦਾ ਮਤਲਬ ਆਮ ਲੋਕਾਂ ਨੂੰ ਉਹ ਇਹ ਸਮਝਦੇ ਆ ਵੀ ਕਿਸੇ ਨੂੰ ਵੀ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ, ਜਦ ਕਿ ਇੱਦਾਂ ਦੀ ਗੱਲ ਨਹੀਂ। ਉਹ ਖਾਲਿਸਤਾਨ ਦਾ ਮਤਲਬ ਖਾਲਸਾ ਰਾਜ, ਜਿਹੋ ਜਿਹਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਉਹ ਰਾਜ ਦੀ ਗੱਲ ਕਰਦੇ ਆ ਭਾਈ ਸਾਹਿਬ। ਉਹ ਰਾਜ ਦੀ ਗੱਲ ਤਾਂ ਹਰੇਕ ਕੋਈ ਕਰੂਗਾ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਅਸੀਂ ਵੀ ਖੁਦ ਵੀ ਆ। ਜਿਹੜੇ ਜਿਹੜੇ ਜਿਨ੍ਹਾਂ ਦੀਆਂ ਮਤਲਬ ਜ਼ਮੀਰਾਂ ਜਾਗਦੀਆਂ ਹੋਣਗੀਆਂ, ਉਹ ਖਾਲਸਾ ਰਾਜ ਦੀ ਸਥਾਪਨਾ ਦੀ ਗੱਲ ਕਰਨਗੀਆਂ, ਤੇ ਉਸ ਨੂੰ ਕਿਸੇ ਹੋਰ ਮਤਲਬ ਸੈਂਸ 'ਚ ਲੈ ਲੈਣਾ ਜਾਂ ਹੋਰ ਡੈਫੀਨੇਸ਼ਨ ਡਿਫਾਈਨ ਕਰਨਾ ਉਹ ਗਲਤ ਹੈ, ਜਦ ਕਿ ਖਾਲਸਾ ਰਾਜ ਖਾਲਿਸਤਾਨ ਦਾ ਰਾਜ ਹੈ ਜਿਹੜਾ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ।
ਤੁਸੀਂ ਖਾਲਸਾ ਰਾਜ ਦਾ ਸਮਰਥਨ ਕਰਦੇ ਹੋ?
ਬਿਲਕੁਲ ਜੀ ਬਿਲਕੁਲ। ਮੈਂ ਦੇਖੋ ਸਾਡੀ ਹਿਸਟਰੀ ਹੈ, ਸਾਡਾ ਇਤਿਹਾਸ ਰਿਹਾ, ਸਾਡਾ ਗੌਰਵ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਮੈਂ ਕਹਿੰਦਾ ਜਿਨ੍ਹਾਂ ਨੇ ਨਹੀਂ ਪੜ੍ਹਿਆ ਉਹ ਕੁਛ ਵੀ ਬੋਲੀ ਬੋਲੀ ਜਾਣ, ਬਟ ਜਿਨ੍ਹਾਂ ਨੇ ਉਹਨਾਂ ਦਾ ਰਾਜ ਬਾਰੇ ਪੜ੍ਹ ਲਿਆ ਜਾਂ ਉਹਨੂੰ ਮਹਿਸੂਸ ਕਰ ਲਿਆ, ਉਹਦੇ ਨਾਲੋਂ ਵਧੀਆ ਰਾਜਾ। ਪਿੱਛੇ ਜੇ ਤੁਸੀਂ ਫੋਰਨ ਸਰਕਾਰ ਨੇ ਇੱਕ ਲਿਸਟ ਬਣਾਈ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹ ਟੌਪ ਤੇ ਮੰਨੇਗਾ ਕਈ ਦੇਸ਼ਾਂ ਦੇ ਵਿੱਚ, ਸੰਸਾਰ ਦਿਆਂ ਵਿੱਚ।
ਪਰ ਵਿਰੋਧੀ ਤਾਂ ਕਹਿੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੇਸ਼ ਨੂੰ ਵੰਡਣ ਦੀ ਗੱਲ ਕਰਦੇ ਨੇ।
ਦੇਖੋ, ਉਹਨੇ ਕੋਈ ਵਿਰੋਧੀ ਜਿਹੜੇ ਗੱਲ ਕਰਦੇ, ਚਾਹੇ ਉਹ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਇੱਕੀ ਦੁੱਕੀ ਆ, ਉਹ ਇੱਕ ਪੁਆਇੰਟ ਦੱਸ ਦੇਣ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਅਰੈਸਟ ਕੀਤਾ, ਉਹ ਕਿਸ ਕਿਹੜੇ ਕਿਹੜੇ ਉਹਦੇ ਤੇ ਕਿਹੜੇ ਜੁਰਮ 'ਚ ਕੀਤਾ।
ਉਹ ਕਹਿੰਦੇ ਕਿ ਉਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਸੀ ਦੇਸ਼ ਦੇ ਵਿੱਚ, ਕਿਆ ਕਹਿੰਦੇ ਅਹਿੰਸਾ ਫੈਲਾਉਂਦੇ ਸੀਗੇ, ਹਥਿਆਰ ਲੈ ਕੇ ਨੌਜਵਾਨਾਂ ਨੂੰ ਹਥਿਆਰਾਂ ਦੇ ਪ੍ਰਤੀ ਪ੍ਰੇਰਿਤ ਕਰਦੇ ਸੀ ਤੇ ਥਾਣੇ ਤੇ ਹਮਲਾ ਕੀਤਾ ਗਿਆ ਜਿਸ ਦੇ ਕਾਰਨ ਇਹ ਸਾਰਾ ਐਕਸ਼ਨ ਲਿਆ ਗਿਆ।
ਦੇਖੋ ਜੀ, ਨਹੀਂ, ਥਾਣੇ ਥਾਣੇ ਤੇ ਕੋਈ ਹਮਲਾ ਨਹੀਂ ਕੀਤਾ ਗਿਆ ਸੀ, ਐਵੇਂ ਗੱਲ ਨੂੰ ਵਧਾਇਆ ਗਿਆ। ਬਾਕੀ ਜਿਹੜੀ ਹਥਿਆਰਾਂ ਦੀ ਗੱਲ ਤੁਸੀਂ ਕਰਦੇ ਹੋ ਰਮਨ ਜੀ, ਹਥਿਆਰਾਂ ਦੇਖੋ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਹੋਏ ਆ, ਉਹਨਾਂ ਨੇ ਹਥਿਆਰਾਂ ਨੂੰ ਪ੍ਰਮੋਟ ਕੀਤਾ। ਇੱਕ ਸਿੱਖ ਦੀ ਡੈਫੀਨੇਸ਼ਨ ਹੈ ਜੀ, ਤੇ ਤੀਰ ਤੁਪਕ ਤਵੰਗ ਹੈ ਨਾ ਲਿਖਿਆ ਹੈ ਬਾਣੀ ਦੇ ਵਿੱਚ ਲਿਖਿਆ ਹੋਇਆ, ਯਹੀ ਹਮਾਰੇ ਪੀਰ, ਇੱਦਾਂ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਲਾਈਨ ਆਂਦੀ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਆ ਰਹੀ। ਉਹਨਾਂ ਨੇ ਆਪ ਸ਼ਸਤਰ ਵਿੱਦਿਆ ਨੂੰ ਪ੍ਰੈਫਰ ਕੀਤਾ ਅਤੇ ਸਾਨੂੰ ਮੰਨਣ ਲਈ ਕਿਹਾ। ਆਪ ਵੀ ਸ਼ਸਤਰਾਂ ਦੀ ਪੂਜਾ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ, ਅਤੇ ਜੇ ਉਹਨਾਂ ਦੇ ਸਿੱਖਾਂ ਨੇ ਕਰ ਲਈ ਫਿਰ ਇਹਦੇ 'ਚ ਕੋਈ ਗੁਨਾਹ ਤਾਂ ਨਹੀਂ ਹੋ ਗਿਆ ਹੈਗਾ।
ਤੁਸੀਂ ਸ਼੍ਰੋਮਣੀ ਅਕਾਲੀ ਦਲ, ਜੋ ਇੱਕ ਸ਼੍ਰੋਮਣੀ ਅਕਾਲੀ ਦਲ ਕਿਆ ਕਹਿੰਦੇ ਸੁਧਾਰ ਲਹਿਰ ਚਲਾ ਰਹੇ ਨੇ ਤੇ ਮੀਡੀਆ ਦੇ ਵਿੱਚ ਉਹਨਾਂ ਨੂੰ ਬਾਗੀ ਧੜਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਸੋਚ, ਉਹੀ ਮੇਰਾ ਸਵਾਲ ਹੈ, ਜਾਂ ਮੈਚ ਕਰ ਪਾਊਗੀ ਆਪਸ ਦੇ ਵਿੱਚ ਜਾਂ ਦੋਵੇਂ ਇਕੱਠੇ ਹੋ ਸਕਦੇ ਨੇ?
ਜੀ ਜੀ। ਦੇਖੋ ਜੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਐਗਜ਼ਿਸਟੈਂਸ ਜਦੋਂ ਆਈ, ਹੋਂਦ 'ਚ ਆਈ ਆ, ਉਹ ਕਿਸ ਕਰਕੇ ਆਈ ਸੀ? ਉਹ ਪੰਥ ਸੋਚ, ਪੰਥਕ ਸੋਚ ਕਰਕੇ ਆਈ ਸੀਗੀ। ਅਤੇ ਜੇ ਪੰਥਕ ਸੋਚ ਹੀ ਨਹੀਂ ਰਹੂਗੀ ਤੇ ਉਹ ਜਿਹੜੇ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਪੰਥਕ ਸੋਚ ਰੱਖਦਾ, ਉਹ ਚਾਹੇ ਭਾਈ ਅੰਮ੍ਰਿਤਪਾਲ ਜੀ ਆ ਜਾਂ ਹੋਰ ਕੋਈ ਆ, ਪੰਜਾਬ ਦਾ ਦਰਦੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦਾ ਅਸਲੀ ਮਾਇਨਾ ਪੰਥਕ ਸੋਚ ਹੈ, ਨਾ ਕਿ ਕੋਈ ਮਤਲਬ ਕਿਸੇ ਤਰ੍ਹਾਂ ਕਿਸੇ ਆਪਾਂ ਅਲੱਗ ਉਹਨੂੰ ਡਿਫਾਈਨ ਕਰ ਦਈਏ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਬਿਜ਼ਨਸਮੈਨਾਂ ਦੀ ਪਾਰਟੀ ਆ, ਰੇਤਾ ਬਜਰੀ ਚੋਰਾਂ ਦੀ ਪਾਰਟੀ ਆ, ਜਾਂ ਫਿਰ ਕਬਜ਼ਿਆਂ ਦੀ ਪਾਰਟੀ, ਇੱਦਾਂ ਦੀ ਕੋਈ ਗੱਲ ਨਹੀਂ। ਅਸਲੀਅਤ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਊਗੀ, ਪੰਥਕ ਸੋਚ ਹੀ ਚੱਲੂਗੀ। ਜੇ ਭਾਈ ਅੰਮ੍ਰਿਤਪਾਲ ਜੀ ਔਰ ਉਹ ਵੀ ਪੰਥਕ ਸੋਚ ਰੱਖਦੇ ਨੇ ਅਤੇ ਜੇ ਇਕੱਠੇ ਹੋ ਜਾਣ, ਉਹਦੇ ਨਾਲੋਂ ਤਾਂ ਵੱਡੀ ਕੋਈ ਗੱਲ ਹੀ ਨਹੀਂ ਹੋ ਸਕਦੀ ਹੈਗੀ।
ਨਹੀਂ, ਕਈ ਤਾਂ ਇਹ ਵੀ ਸਵਾਲ ਖੜੇ ਕਰਦੇ ਨੇ ਨਾ ਕਿ ਜਦੋਂ ਜਿਵੇਂ ਪ੍ਰਦੀਪ ਕਲੇਰ ਦਾ ਇੰਟਰਵਿਊ ਸਾਹਮਣੇ ਆਉਂਦਾ ਕਿ ਜਦੋਂ ਮਾਫੀਆਂ ਦਿੱਤੀਆਂ ਗਈਆਂ ਉਦੋਂ ਸਾਰੇ ਇਕੱਠੇ ਸੀਗੇ ਤੇ ਹੁਣ ਜਦੋਂ ਸਾਰੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਆ ਗਈਆਂ ਤਾਂ ਆਪਣਾ ਕੁੜਤਾ ਪਜਾਮਾ ਸਾਫ਼ ਕਰਨ ਦੇ ਲਈ ਅੱਡ ਹੋ ਗਏ ਨੇ।
ਦੇਖੋ, ਜਿਹੜੀ ਪ੍ਰਦੀਪ ਕਲੇਰ ਦੀ ਇੰਟਰਵਿਊ ਦੀ ਤੁਸੀਂ ਗੱਲ ਕਰਦੇ ਆ, ਉਸ ਟਾਈਮ ਇਹ ਕਹਿੰਦੇ ਰਹੇ, ਜਿਹਨੂੰ ਅੱਜ ਇਹ ਬਾਗੀ ਧੜੇ ਨਾਲ ਸੰਬੋਧਨ ਕਰਦੇ ਆ, ਜਦ ਕਿ ਇਹ ਸ਼ਬਦ ਗਲਤ ਆ ਮੇਰੇ ਹਿਸਾਬ ਨਾਲ, ਉਹ ਉਹ ਇਹ ਉਸ ਟਾਈਮ ਵੀ ਕਹਿੰਦੇ ਰਹੇ ਵੀ ਆਪਾਂ ਨੂੰ ਇਸ ਚੀਜ਼ ਤੋਂ ਦਾਮਨ ਆਪਣਾ ਬਚਾ ਕੇ ਚੱਲਣਾ ਚਾਹੀਦਾ, ਕਿਉਂਕਿ ਦੇਖੋ ਦੋ ਹਜ਼ਾਰ ਸੱਤ 'ਚ ਜਦੋਂ ਇਲੈਕਸ਼ਨ ਹੋਈ ਆ, ਉਸ ਟਾਈਮ ਸੌਦੇ ਸਾਧ ਨੇ ਕਿਹੜੀ ਸਪੋਰਟ ਕਰਤੀ ਸੀ ਅਕਾਲੀ ਦਲ ਨੂੰ? ਉਹਨੇ ਤਾਂ ਕਾਂਗਰਸ ਨੂੰ ਕੀਤੀ ਸੀ, ਜਿੱਤ ਫੇਰ ਅਕਾਲੀ ਦਲ ਗਿਆ ਸੀਗਾ। ਸੋ ਇਸ ਗੱਲ ਕਰਕੇ ਗੱਲਾਂ ਮਾਇਨੇ ਨਹੀਂ ਰੱਖਦੀਆਂ ਹੈਗੀਆਂ ਜਿਹੜੀਆਂ ਐਵੇਂ ਇੱਧਰ ਉੱਧਰ ਦੀਆਂ ਮਾਰੀ ਜਾਂਦੇ ਆ, ਅਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਥਕ ਸੋਚ ਆ।
ਹੁਣ ਤੁਸੀਂ ਮੰਗ ਪੱਤਰ ਲੈ ਕੇ ਗਏ ਹੋ, ਡੀਸੀ ਸਾਹਿਬ ਦੇ ਨਾਲ ਤੁਹਾਡੀ ਕੀ ਗੱਲਬਾਤ ਹੋਈ?
ਡੀਸੀ ਮੈਡਮ ਨਾਲ ਗੱਲਬਾਤ ਹੋਈ ਆ ਇਹ ਅੰਮ੍ਰਿਤਪਾਲ ਜੀ ਭਾਈ ਸਾਹਿਬ ਨੂੰ ਰਿਹਾ ਕਰਨ ਦੇ ਬਾਰੇ, ਤੇ ਜਿਵੇਂ ਕਿ ਅਸੀਂ ਚਾਹੁੰਦੇ ਆ, ਮੇਰਾ ਆਪਣਾ ਵਿਚਾਰ ਸੀਗਾ, ਇਹ ਆਪਣਾ ਨਿੱਜੀ ਵਿਚਾਰ ਸੀ ਬਈ ਆਪਾਂ ਨੂੰ ਜਦੋਂ ਜਿਵੇਂ ਕਿਸਾਨੀ ਸੰਘਰਸ਼ ਚੱਲਿਆ ਪਿੱਛੇ, ਤਾਂ ਉਸ ਟਾਈਮ ਵੀ ਮੇਰਾ ਵਿਚਾਰ ਸੀ, ਉਸ ਟਾਈਮ ਮੈਂ ਆਮ ਆਦਮੀ ਪਾਰਟੀ 'ਚ ਹੁੰਦਾ ਸੀ, ਤੇ ਮੇਰਾ ਵਿਚਾਰ ਸੀ ਵੀ ਅਸੀਂ ਯਾਰ ਇਹ ਇੱਕ ਯੱਗ ਹੁੰਦਾ ਸਮਝ ਲਓ, ਜਦੋਂ ਵੀ ਕੋਈ ਇੱਕ ਮਨੁੱਖਤਾ ਦੀ ਭਲਾਈ ਲਈ ਕੰਮ ਹੁੰਦਾ। ਕਿਸਾਨੀ ਸੰਘਰਸ਼ ਜਦੋਂ ਚੱਲਿਆ ਸੀ ਮਨੁੱਖਤਾ ਦੀ ਭਲਾਈ ਲਈ ਸੀ, ਸਾਡੀ ਪੰਜਾਬ ਦੀ ਨੌਜਵਾਨੀ ਲਈ ਸੀ, ਕਿਸਾਨੀ ਲਈ ਸੀ। ਅਸੀਂ ਉਹਦੇ 'ਚ ਵੀ ਹਿੱਸਾ ਪਾਉਂਦੇ, ਉੱਥੇ ਜਾ ਜਾ ਕੇ ਹਰੇਕ ਤਰ੍ਹਾਂ ਦਾ ਯੋਗਦਾਨ ਪਾਇਆ, ਰਹੇ ਵੀ ਉੱਥੇ ਧਰਨੇ ਦੇ 'ਚ। ਐਸੇ ਤਰ੍ਹਾਂ ਹੁਣ ਜੇ ਭਾਈ ਅੰਮ੍ਰਿਤਪਾਲ ਜੀ ਦੀ ਗੱਲ ਹੈ, ਇੱਕ ਪੰਥਕ ਚਿਹਰਾ ਸਾਡਾ, ਪੰਥਕ ਆਗੂ ਹੈ, ਚੁਣਿਆ ਹੋਇਆ ਨੁਮਾਇੰਦਾ ਹੈ। ਲੋਕਾਂ ਨੇ ਤਾਂ ਉਹ ਚੀਜ਼ੇ ਰੱਦ ਕਰਤੀ ਵੀ ਇਹ ਆਤੰਕਵਾਦੀ ਆ, ਕੁਛ ਹੋਰ ਆ, ਜਾਂ ਹਥਿਆਰਾਂ ਨੂੰ ਪ੍ਰਮੋਟ ਕਰਦਾ। ਲੋਕਾਂ ਨੇ ਤਾਂ ਕਹਿਤਾ ਸਾਨੂੰ ਤਾਂ ਇਹੋ ਜਿਹੇ ਨੁਮਾਇੰਦੇ ਚਾਹੀਦੇ ਆ, ਪੰਥਕ ਨੁਮਾਇੰਦੇ। ਸੋ ਅਸੀਂ ਚਾਹੁੰਦੇ ਆ ਬਈ ਜਿਵੇਂ ਹੁਣ ਲੋਕ ਆਵਾਜ਼ ਚੱਕਦੇ ਆ, ਉੱਧਰ ਖਡੂਰ ਸਾਹਿਬ ਇਹਨਾਂ ਨੇ ਉੱਨੀ ਤਰੀਕ ਦਾ ਜਿਹੜਾ ਮਾਝੇ 'ਚ ਰੱਖਿਆ ਇਹਨਾਂ ਨੇ ਇਕੱਠ, ਤੇ ਅਸੀਂ ਹੋ ਸਕਦਾ ਉੱਥੇ ਨਾ ਵੀ ਪਹੁੰਚ ਕਰ ਸਕੀਏ ਤਾਂ ਅਸੀਂ ਆਪਣੇ ਜ਼ਿਲ੍ਹੇ ਮੋਹਾਲੀ ਵੱਲੋਂ ਇੱਕ ਅਪਰੋਚ ਕੀਤੀ ਆ ਨੌਜਵਾਨਾਂ ਨੂੰ ਨਾਲ ਲੈ ਕੇ ਵੀ ਅਸੀਂ ਵੀ ਆਪਣੇ ਵੱਲੋਂ ਬਣਦਾ ਸਰਦਾ ਯੋਗਦਾਨ ਪਾ ਪਾ ਲਈਏ ਪਾਰਟੀਆਂ ਬਾਜ਼ੀਆਂ ਤੋਂ।
ਝੁਕਾ ਪਾਉਂਗੇ ਸਰਕਾਰ ਨੂੰ?
ਬਿਲਕੁਲ ਜੀ ਬਿਲਕੁਲ, ਪੰਜਾਬ ਦੀ ਨੌਜਵਾਨੀ ਤਾਂ ਇਹੋ ਜਿਹੀ ਆ, ਕਦੋਂ ਨਹੀਂ ਝੁਕਾਇਆ ਜੀ। ਸਮੇਂ ਸਮੇਂ ਤੇ ਤੁਸੀਂ ਪਿਛਲਾ ਹਿਸਟਰੀ ਫੋਲ ਕੇ ਦੇਖ ਲਓ, ਝੁਕਾਉਂਦੇ ਹੀ ਰਹੇ ਆ। ਕਿਸਾਨੀ ਸੰਘਰਸ਼ ਤੇ ਸੈਂਟਰ ਨੂੰ ਝੁਕਾਤਾ ਸੀ ਜੀ, ਇਹ ਤਾਂ ਫੇਰ ਪੰਜਾਬ ਦੀ ਸਰਕਾਰ ਹੈ ਤੇ ਸੈਂਟਰ ਸਰਕਾਰ ਦੋਨੋਂ ਹੀ ਆ, ਕੋਈ ਗੱਲ ਨਹੀਂ, ਸੰਘਰਸ਼ ਜਾਰੀ ਰਹੂਗਾ ਜੀ ਤੇ ਝੁਕਾਉਣ ਤੱਕ ਹੀ ਜਾਰੀ ਰਹੂਗਾ। ਅਸੀਂ ਚਾਹੁੰਦੇ ਹਾਂ ਵੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਇੱਕ ਜਿਹੜਾ ਬਾਹਰ ਆ ਕੇ ਉਹ ਜਨਤਾ ਦੇ ਕੰਮ ਕਰੇ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਸਮਾਂ ਦਿੱਤਾ। ਤਾਂ ਜਗਦੇਵ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ ਤੇ shiromani akali dal ਇੱਕ ਜਥੇਬੰਦੀ ਦੁਆਰਾ ਜੋ shiromani akali dal ਸੁਧਾਰ ਲਹਿਰ ਚਲਾਈ ਗਈ ਹੈ, ਉਹਨਾਂ ਦੇ ਵਿੱਚ ਇਹ ਉਹਨਾਂ ਦੇ ਨਾਲ ਇਹ ਸੰਬੰਧਿਤ ਨੇ। ਤਾਂ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਤਾਂ ਅੱਗੇ ਕੀ ਹੁੰਦਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।